ਇਸੇ ਪ੍ਰਕਾਰ ਬਾਣੀ ਦਾ ਅਦਬ ਗੁਰੂ ਸਾਹਿਬ ਜੀ ਨੇ ਬੇਅੰਤ ਸਿੱਖਾਂ ਨੂੰ ਸਿਖਾਉਣਾ ਕੀਤਾ। ਸਤਿਕਾਰ ਇੱਕ ਦਿਨ ਸੱਚੇ ਪਾਤਸ਼ਾਹ ਪਲੰਘ ਤੇ ਬਿਰਾਜੇ ਹੋਏ ਹਨ। ਗਰੀਬ ਨਵਾਜ ਪਲੰਘ ਤੇ ਬਿਰਾਜੇ ਹੋਇਆਂ ਦੇ ਪਾਸ ਸਿੱਖ ਆ ਕੇ ਕੀਰਤਨ ਕਰਦੇ ਬਾਹਰੋਂ ਆਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਲੇਟੇ ਜਾਣ ਕੇ ਸੰਕੋਚ ਗਏ ਤੇ ਗੁਰੂ ਮਹਾਰਾਜ ਸਾਹਿਬ ਬਿਰਾਜੇ ਹੋਏ ਹੈ। ਫਿਰ ਕੋਲੇ ਬੈਠ ਕੇ ਕੀਰਤਨ ਕਰਨ ਲੱਗ ਗਏ। ਜਦੋਂ ਮਹਾਰਾਜ ਸਾਹਿਬ ਨੇ ਆਵਾਜ਼ ਸੁਣੀ, ਕਾਹਲੀ ਨਾਲ ਪਲੰਘ ਤੋਂ ਉੱਠੇ। ਪਲੰਘ ਤੋਂ ਉੱਠ ਕੇ ਸੱਚੇ ਪਾਤਸ਼ਾਹ ਜੀ ਦੇ ਗੋਡੇ ਦੇ ਉੱਤੇ ਚੋਟ ਲੱਗੀ। ਉਸ ਵੇਲੇ ਜਦੋਂ ਬਾਹੀ ਲੱਗੀ ਗੋਡੇ ਤੇ ਮੰਜੇ ਦੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖ ਗੋਡਾ ਘੁੱਟਣ ਲੱਗ ਗਏ, ਬੇਨਤੀ ਕਰਦੇ, ਮਹਾਰਾਜ ਇੰਨਾ ਕਾਹਲੀ ਨਾਲ ਆਪ ਕਿਉਂ ਉੱਠੇ? ਮਹਾਰਾਜ ਕਹਿਣ ਲੱਗੇ, ਸਿੱਖੋ ਤੁਸੀਂ ਨੀਵੇਂ ਥਾਂ ਬੈਠ ਕੇ ਬਾਣੀ ਪੜ੍ਹਦੇ ਸੀ, ਇਹ ਸਤਿਗੁਰੂ ਨਾਨਕ ਦੇਵ ਦਾ ਰੂਪ ਬਾਣੀ ਹੈ, ਇਸ ਬਾਣੀ ਦਾ ਸਤਿਕਾਰ ਜੇ ਅਸੀਂ ਨਾ ਕਰਾਂਗੇ ਤਾਂ ਹੋਰ ਕੌਣ ਕਰੂਗਾ? ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ ਬਾਣੀ ਦਾ ਭੈ ਕਿਵੇਂ ਕਰਨਾ ਚਾਹੀਦਾ? ਮਹਾਰਾਜ ਨੇ ਕਿਹਾ, gurbani ਭੈ ਜਿਨ੍ਹਾਂ ਧਾਰਾ, ਜਾਣੋ ਸੋ ਨਹੀਂ ਸਿੱਖ ਹਮਾਰਾ। ਜਿਨ gurbani ਦਾ ਭੈ ਨਹੀਂ ਧਾਰਿਆ, ਉਹ ਸਾਡਾ ਸਿੱਖ ਨਹੀਂ, ਅਸੀਂ ਉਹਦੇ ਗੁਰੂ ਨਹੀਂ। ਇਸ ਪ੍ਰਕਾਰ ਮਹਾਰਾਜ ਸਾਹਿਬ ਬਚਨ ਕੀਤੇ, ਸਿੱਖਾਂ ਨੂੰ ਬਾਣੀ ਦਾ ਅਦਬ ਸਿਖਾਇਆ ਸੱਚੇ ਪਾਤਸ਼ਾਹ ਜੀ ਨੇ।